ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਅਮਰੀਕਾ ਫਲਾਈਟ ਤੋਂ ਪਹਿਲਾਂ ਗ੍ਰਿਫਤਾਰ ਉੱਨੀ ਸਾਲਾ ਗੁਰਲੀਨ ਦੀ ਦਹਿਲਾ ਦੇਣ ਵਾਲੀ ਕਹਾਣੀ। ਦਿੱਲੀ ਦਾ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡਾ, ਜਿੱਥੇ ਹਰ ਰੋਜ਼ ਹਜ਼ਾਰਾਂ ਲੋਕ ਆਪਣੀਆਂ ਅੱਖਾਂ ਵਿੱਚ ਸੁਨਹਿਰੀ ਭਵਿੱਖ ਦੇ ਸੁਪਨੇ ਲੈ ਕੇ ਪਹੁੰਚਦੇ ਹਨ, ਉੱਥੇ ਹੀ ਇੱਕ ਅਜਿਹੀ ਘਟਨਾ ਵਾਪਰੀ ਜਿਸਨੇ ਪੂਰੇ ਪੰਜਾਬ ਨੂੰ ਅਤੇ ਖਾਸਕਰ ਵਿਦੇਸ਼ ਜਾਣ ਦੇ ਚਾਹਵਾਨ ਨੌਜਵਾਨਾਂ ਨੂੰ ਝੰਜੋੜ ਕੇ ਰੱਖ ਦਿੱਤਾ। ਇਹ ਕਹਾਣੀ ਹੈ ਉੱਨੀ ਸਾਲਾ ਗੁਰਲੀਨ ਕੌਰ ਦੀ, ਜਿਸ ਦੇ ਚਿਹਰੇ ਤੇ ਅਮਰੀਕਾ ਜਾਣ ਦੀ ਖੁਸ਼ੀ ਅਤੇ ਦਿਲ ਵਿੱਚ ਨਵੀਂ ਜ਼ਿੰਦਗੀ ਦੀ ਉਮੀਦ ਸੀ। ਉਹ ਆਪਣੇ ਹੱਥ ਵਿੱਚ ਬੋਰਡਿੰਗ ਪਾਸ ਫੜੀ ਜਹਾਜ਼ ਵੱਲ ਵਧ ਰਹੀ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਿਵੇਂ ਹੀ ਗੁਰਲੀਨ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚੀ, ਉੱਥੇ ਮੌਜੂਦ ਅਫਸਰਾਂ ਦੇ ਚਿਹਰੇ ਦੇ ਹਾਵ-ਭਾਵ ਅਚਾਨਕ ਬਦਲ ਗਏ ਅਤੇ ਮਾਹੌਲ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਛਾ ਗਈ। ਜੋ ਕੁੜੀ ਕੁਝ ਪਲਾਂ ਬਾਅਦ ਹਵਾ ਵਿੱਚ ਉੱਡ ਕੇ ਸੱਤ ਸਮੁੰਦਰ ਪਾਰ ਜਾਣ ਵਾਲੀ ਸੀ, ਉਸ ਨੂੰ ਅਚਾਨਕ ਪੁਲਿਸ ਹਿਰਾਸਤ ਵਿੱਚ ਲੈ ਲਿਆ ਗਿਆ। ਇਹ ਸਭ ਇੰਨੀ ਜਲਦੀ ਵਾਪਰਿਆ ਕਿ ਗੁਰਲੀਨ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ। ਇਹ ਮਹਿਜ਼ ਇੱਕ ਗ੍ਰਿਫਤਾਰੀ ਨਹੀਂ ਸੀ, ਬਲਕਿ ਇੱਕ ਮੱਧ ਵਰਗੀ ਪਰਿਵਾਰ ਦੇ ਟੁੱਟਦੇ ਸੁਪਨਿਆਂ, ਬਰਬਾਦ ਹੁੰਦੀ ਜਵਾਨੀ ਅਤੇ ਏਜੰਟਾਂ ਦੀਆਂ ਸਾਜ਼ਿਸ਼ਾਂ ਦਾ ਇੱਕ ਦਰਦਨਾਕ ਅੰਤ ਸੀ। ਤੁਹਾਨੂੰ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਇਹ ਕਹਾਣੀ ਸਿਰਫ ਇੱਕ ਖਬਰ ਨਹੀਂ, ਬਲਕਿ ਇੱਕ ਸਬਕ ਹੈ ਜੋ ਹਰ ਉਸ ਪੰਜਾਬੀ ਲਈ ਜ਼ਰੂਰੀ ਹੈ ਜੋ ਬਾਹਰ ਜਾਣ ਦੀ ਦੌੜ ਵਿੱਚ ਅੰਨ੍ਹਾ ਹੋ ਚੁੱਕਾ ਹੈ। ਗੁਰਲੀਨ ਕੌਰ, ਜੋ ਕਿ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੀ ਰਹਿਣ ਵਾਲੀ ਸੀ, ਬਚਪਨ ਤੋਂ ਹੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਉਸ ਦੇ ਮਾਪਿਆਂ ਨੇ ਉਸ ਨੂੰ ਬੜੇ ਲਾਡਾਂ ਨਾਲ ਪਾਲਿਆ ਸੀ। ਪਿੰਡਾਂ ਵਿੱਚ ਅੱਜਕੱਲ੍ਹ ਵਿਦੇਸ਼ ਜਾਣ ਦਾ ਰੁਝਾਨ ਇੰਨਾ ਵੱਧ ਗਿਆ ਹੈ ਕਿ ਹਰ ਦੂਜੇ ਘਰ ਦਾ ਬੱਚਾ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਜਾਣ ਦੇ ਸੁਪਨੇ ਦੇਖਦਾ ਹੈ। ਗੁਰਲੀਨ ਦੇ ਮਨ ਵਿੱਚ ਵੀ ਇਹ ਗੱਲ ਘਰ ਕਰ ਗਈ ਸੀ ਕਿ ਜੇਕਰ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਹੈ ਤਾਂ ਵਿਦੇਸ਼ ਜਾਣਾ ਹੀ ਇੱਕੋ ਇੱਕ ਰਸਤਾ ਹੈ। ਉਸ ਦੇ ਪਿਤਾ, ਜੋ ਕਿ ਇੱਕ ਸਧਾਰਨ ਕਿਸਾਨ ਸਨ, ਨੇ ਆਪਣੀ ਧੀ ਦੀ ਜ਼ਿੱਦ ਅਤੇ ਉਸ ਦੇ ਉੱਜਵਲ ਭਵਿੱਖ ਲਈ ਆਪਣੀ ਸਾਰੀ ਜਮ੍ਹਾਂ ਪੂੰਜੀ ਦਾਅ ਤੇ ਲਗਾਉਣ ਦਾ ਫੈਸਲਾ ਕੀਤਾ। ਪਰਿਵਾਰ ਦੀ ਆਰਥਿਕ ਹਾਲਤ ਬਹੁਤੀ ਚੰਗੀ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਸੋਚਿਆ ਕਿ ਜੇਕਰ ਧੀ ਇੱਕ ਵਾਰ ਅਮਰੀਕਾ ਪਹੁੰਚ ਗਈ ਤਾਂ ਸਾਰੇ ਦੁੱਖ ਦੂਰ ਹੋ ਜਾਣਗੇ। ਇਸੇ ਉਮੀਦ ਵਿੱਚ ਮਾਪਿਆਂ ਨੇ ਆਪਣੀ ਜ਼ਮੀਨ ਦਾ ਇੱਕ ਟੁਕੜਾ ਗਹਿਣੇ ਧਰ ਦਿੱਤਾ ਅਤੇ ਰਿਸ਼ਤੇਦਾਰਾਂ ਤੋਂ ਵਿਆਜ ਤੇ ਪੈਸੇ ਫੜ ਕੇ ਲੱਖਾਂ ਰੁਪਏ ਇਕੱਠੇ ਕੀਤੇ। ਗੁਰਲੀਨ ਵੀ ਬਹੁਤ ਖੁਸ਼ ਸੀ ਕਿ ਉਹ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੇਗੀ, ਪਰ ਉਸ ਨੂੰ ਇਸ ਗੱਲ ਦਾ ਬਿਲਕੁਲ ਵੀ ਇਲਮ ਨਹੀਂ ਸੀ ਕਿ ਜਿਸ ਰਸਤੇ ਤੇ ਉਹ ਚੱਲਣ ਜਾ ਰਹੀ ਹੈ, ਉਹ ਰਸਤਾ ਕਾਮਯਾਬੀ ਵੱਲ ਨਹੀਂ, ਬਲਕਿ ਜੇਲ੍ਹ ਦੀਆਂ ਕਾਲੀਆਂ ਸਲਾਖਾਂ ਵੱਲ ਜਾਂਦਾ ਹੈ। ਇਹ ਸਥਿਤੀ ਅੱਜ ਹਜ਼ਾਰਾਂ ਘਰਾਂ ਦੀ ਹੈ, ਜਿੱਥੇ ਮਾਪੇ ਭਾਵਨਾਵਾਂ ਵਿੱਚ ਵਹਿ ਕੇ ਬਿਨਾਂ ਜਾਂਚ ਪੜਤਾਲ ਕੀਤੇ ਆਪਣੇ ਬੱਚਿਆਂ ਨੂੰ ਅਜਿਹੇ ਰਾਹਾਂ ਤੇ ਤੋਰ ਦਿੰਦੇ ਹਨ ਜਿੱਥੋਂ ਵਾਪਸੀ ਮੁਸ਼ਕਿਲ ਹੁੰਦੀ ਹੈ।
ਅਸਲ ਮੋੜ ਉਦੋਂ ਆਇਆ ਜਦੋਂ ਗੁਰਲੀਨ ਦੇ ਪਰਿਵਾਰ ਦਾ ਸੰਪਰਕ ਇੱਕ ਟਰੈਵਲ ਏਜੰਟ ਨਾਲ ਹੋਇਆ, ਜਿਸ ਨੇ ਉਹਨਾਂ ਨੂੰ ਸਬਜ਼ ਬਾਗ ਦਿਖਾਏ। ਉਸ ਏਜੰਟ ਨੇ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਉਹ ਗੁਰਲੀਨ ਨੂੰ ਬਿਨਾਂ ਕਿਸੇ ਰੁਕਾਵਟ ਦੇ ਸਿੱਧਾ ਅਮਰੀਕਾ ਭੇਜ ਦੇਵੇਗਾ ਅਤੇ ਵੀਜ਼ਾ ਪ੍ਰਕਿਰਿਆ ਬਿਲਕੁਲ ਕਾਨੂੰਨੀ ਹੋਵੇਗੀ। ਭੋਲੇ ਭਾਲੇ ਪੇਂਡੂ ਲੋਕ ਅਕਸਰ ਅਜਿਹੇ ਠੱਗਾਂ ਦੀਆਂ ਚਿਕਨੀਆਂ ਚੋਪੜੀਆਂ ਗੱਲਾਂ ਵਿੱਚ ਆ ਜਾਂਦੇ ਹਨ। ਏਜੰਟ ਨੇ ਗੁਰਲੀਨ ਦੇ ਪਿਤਾ ਕੋਲੋਂ ਮੋਟੀ ਰਕਮ ਵਸੂਲੀ ਅਤੇ ਬਦਲੇ ਵਿੱਚ ਗੁਰਲੀਨ ਨੂੰ ਕੁਝ ਦਸਤਾਵੇਜ਼ ਅਤੇ ਟਿਕਟਾਂ ਫੜਾ ਦਿੱਤੀਆਂ। ਏਜੰਟ ਨੇ ਇਹ ਵੀ ਕਿਹਾ ਕਿ ਗੁਰਲੀਨ ਦਾ ਕੇਸ ਬਹੁਤ ਮਜ਼ਬੂਤ ਹੈ ਅਤੇ ਉਸ ਨੂੰ ਏਅਰਪੋਰਟ ਤੇ ਕੋਈ ਮੁਸ਼ਕਿਲ ਨਹੀਂ ਆਵੇਗੀ। ਗੁਰਲੀਨ ਅਤੇ ਉਸ ਦਾ ਪਰਿਵਾਰ ਏਜੰਟ ਦੀਆਂ ਗੱਲਾਂ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਬੈਠੇ। ਉਹ ਇਹ ਭੁੱਲ ਗਏ ਕਿ ਅਮਰੀਕਾ ਦਾ ਵੀਜ਼ਾ ਲੈਣਾ ਇੰਨਾ ਸੌਖਾ ਨਹੀਂ ਹੁੰਦਾ ਅਤੇ ਨਾ ਹੀ ਪੈਸੇ ਦੇ ਜ਼ੋਰ ਤੇ ਕਾਨੂੰਨੀ ਪ੍ਰਕਿਰਿਆ ਨੂੰ ਬਾਈਪਾਸ ਕੀਤਾ ਜਾ ਸਕਦਾ ਹੈ। ਅਸਲ ਵਿੱਚ ਏਜੰਟ ਨੇ ਜੋ ਵੀਜ਼ਾ ਅਤੇ ਦਸਤਾਵੇਜ਼ ਗੁਰਲੀਨ ਨੂੰ ਦਿੱਤੇ ਸਨ, ਉਹਨਾਂ ਵਿੱਚ ਭਾਰੀ ਗੜਬੜੀ ਸੀ। ਕਈ ਵਾਰ ਏਜੰਟ ਜਾਲੀ ਵੀਜ਼ਾ ਲਗਾ ਦਿੰਦੇ ਹਨ ਜਾਂ ਫਿਰ ਡੰਕੀ ਦੇ ਰਸਤੇ ਜਾਂ ਗਲਤ ਕਾਗਜ਼ਾਂ ਦੇ ਆਧਾਰ ਤੇ ਬੱਚਿਆਂ ਨੂੰ ਤੋਰ ਦਿੰਦੇ ਹਨ। ਗੁਰਲੀਨ ਨੂੰ ਇਸ ਸਾਜ਼ਿਸ਼ ਬਾਰੇ ਰੱਤੀ ਭਰ ਵੀ ਖਬਰ ਨਹੀਂ ਸੀ। ਉਹ ਤਾਂ ਬਸ ਆਪਣੇ ਸੁਪਨਿਆਂ ਦੀ ਉਡਾਣ ਭਰਨ ਲਈ ਤਿਆਰ ਸੀ, ਅਣਜਾਣ ਕਿ ਉਸ ਦੀ ਜੇਬ ਵਿੱਚ ਪਏ ਕਾਗਜ਼ ਉਸ ਦੀ ਬਰਬਾਦੀ ਦਾ ਪਰਵਾਨਾ ਹਨ। ਜਿਸ ਦਿਨ ਗੁਰਲੀਨ ਨੇ ਅਮਰੀਕਾ ਲਈ ਰਵਾਨਾ ਹੋਣਾ ਸੀ, ਉਸ ਦਿਨ ਘਰ ਵਿੱਚ ਵਿਆਹ ਵਰਗਾ ਮਾਹੌਲ ਸੀ। ਸਾਰੇ ਰਿਸ਼ਤੇਦਾਰ, ਆਂਢੀ ਗੁਆਂਢੀ ਅਤੇ ਸਹੇਲੀਆਂ ਉਸ ਨੂੰ ਵਧਾਈਆਂ ਦੇਣ ਅਤੇ ਵਿਦਾ ਕਰਨ ਲਈ ਆਏ ਹੋਏ ਸਨ। ਮਾਂ ਨੇ ਆਪਣੀ ਧੀ ਦਾ ਮੂੰਹ ਮਿੱਠਾ ਕਰਵਾਇਆ ਅਤੇ ਪਿਤਾ ਨੇ ਉਸ ਦੇ ਸਿਰ ਤੇ ਹੱਥ ਰੱਖ ਕੇ ਅਸੀਸ ਦਿੱਤੀ। ਘਰ ਵਿੱਚ ਖੁਸ਼ੀ ਦੇ ਨਾਲ-ਨਾਲ ਇੱਕ ਗਮਗੀਨ ਮਾਹੌਲ ਵੀ ਸੀ, ਕਿਉਂਕਿ ਘਰ ਦੀ ਲਾਡਲੀ ਧੀ ਹੁਣ ਦੂਰ ਜਾ ਰਹੀ ਸੀ। ਗੁਰਲੀਨ ਨੇ ਆਪਣੇ ਨਵੇਂ ਕੱਪੜੇ ਪਾਏ, ਬੈਗ ਤਿਆਰ ਕੀਤੇ ਅਤੇ ਆਪਣੀ ਮਾਂ ਦੇ ਗਲ ਲੱਗ ਕੇ ਰੋ ਪਈ। ਉਸ ਸਮੇਂ ਹਰ ਕਿਸੇ ਦੀਆਂ ਅੱਖਾਂ ਨਮ ਸਨ। ਕਿਸੇ ਨੂੰ ਕੀ ਪਤਾ ਸੀ ਕਿ ਇਹ ਵਿਦਾਈ ਅਮਰੀਕਾ ਲਈ ਨਹੀਂ, ਸਗੋਂ ਥਾਣੇ ਅਤੇ ਅਦਾਲਤਾਂ ਦੇ ਚੱਕਰਾਂ ਲਈ ਹੋ ਰਹੀ ਹੈ। ਜਦੋਂ ਗੱਡੀ ਏਅਰਪੋਰਟ ਲਈ ਰਵਾਨਾ ਹੋਈ ਤਾਂ ਰਸਤੇ ਭਰ ਗੁਰਲੀਨ ਆਪਣੇ ਪਰਿਵਾਰ ਨਾਲ ਫੋਨ ਤੇ ਗੱਲਾਂ ਕਰਦੀ ਰਹੀ। ਉਹ ਬਹੁਤ ਉਤਸ਼ਾਹਿਤ ਸੀ। ਉਸ ਨੂੰ ਲੱਗ ਰਿਹਾ ਸੀ ਕਿ ਕੁਝ ਹੀ ਘੰਟਿਆਂ ਵਿੱਚ ਉਹ ਅਮਰੀਕਾ ਦੀ ਧਰਤੀ ਤੇ ਪੈਰ ਰੱਖੇਗੀ ਅਤੇ ਉੱਥੋਂ ਦੀਆਂ ਉੱਚੀਆਂ ਇਮਾਰਤਾਂ ਅਤੇ ਖੁੱਲ੍ਹੀਆਂ ਸੜਕਾਂ ਦੇਖੇਗੀ। ਪਰਿਵਾਰ ਵੀ ਇਸੇ ਭੁਲੇਖੇ ਵਿੱਚ ਸੀ ਕਿ ਉਹਨਾਂ ਦੀ ਧੀ ਹੁਣ ਸੁਰੱਖਿਅਤ ਹੈ ਅਤੇ ਜਲਦੀ ਹੀ ਡਾਲਰ ਕਮਾ ਕੇ ਘਰ ਦੇ ਹਾਲਾਤ ਬਦਲ ਦੇਵੇਗੀ। ਇਹ ਪਲ ਬਹੁਤ ਭਾਵੁਕ ਸਨ, ਜੋ ਬਾਅਦ ਵਿੱਚ ਯਾਦ ਕਰਕੇ ਪਰਿਵਾਰ ਦਾ ਕਲੇਜਾ ਫਟਣ ਲੱਗਾ ਕਿ ਕਾਸ਼ ਅਸੀਂ ਉਸ ਨੂੰ ਰੋਕ ਲੈਂਦੇ ਜਾਂ ਕਾਸ਼ ਅਸੀਂ ਕਾਗਜ਼ਾਂ ਦੀ ਜਾਂਚ ਚੰਗੀ ਤਰ੍ਹਾਂ ਕਰਵਾ ਲੈਂਦੇ। ਦਿੱਲੀ ਏਅਰਪੋਰਟ ਪਹੁੰਚ ਕੇ ਗੁਰਲੀਨ ਨੇ ਆਪਣੇ ਮਾਪਿਆਂ ਤੋਂ ਅੰਤਿਮ ਵਿਦਾਈ ਲਈ ਅਤੇ ਅੰਦਰ ਦਾਖਲ ਹੋਈ।
ਉਸ ਦੇ ਦਿਲ ਦੀ ਧੜਕਣ ਤੇਜ਼ ਸੀ, ਜੋ ਕਿ ਪਹਿਲੀ ਵਾਰ ਵਿਦੇਸ਼ ਜਾਣ ਵਾਲੇ ਹਰ ਯਾਤਰੀ ਨਾਲ ਹੁੰਦਾ ਹੈ। ਉਸਨੇ ਆਪਣਾ ਸਮਾਨ ਜਮ੍ਹਾਂ ਕਰਵਾਇਆ ਅਤੇ ਚੈੱਕ-ਇਨ ਦੀ ਪ੍ਰਕਿਰਿਆ ਸ਼ੁਰੂ ਕੀਤੀ। ਸਭ ਕੁਝ ਆਮ ਵਾਂਗ ਲੱਗ ਰਿਹਾ ਸੀ, ਭੀੜ ਭੜੱਕਾ, ਲੋਕਾਂ ਦਾ ਆਉਣਾ ਆਣਾ ਅਤੇ ਉਡਾਣਾਂ ਦੀਆਂ ਘੋਸ਼ਣਾਵਾਂ। ਪਰ ਜਦੋਂ ਉਹ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚੀ ਤਾਂ ਅਸਲ ਕਹਾਣੀ ਸ਼ੁਰੂ ਹੋਈ। ਇਮੀਗ੍ਰੇਸ਼ਨ ਅਫਸਰ ਨੇ ਉਸ ਦਾ ਪਾਸਪੋਰਟ ਅਤੇ ਵੀਜ਼ਾ ਦਸਤਾਵੇਜ਼ ਲਏ ਅਤੇ ਕੰਪਿਊਟਰ ਵਿੱਚ ਜਾਂਚ ਕਰਨੀ ਸ਼ੁਰੂ ਕੀਤੀ। ਪਹਿਲਾਂ ਤਾਂ ਅਫਸਰ ਨੇ ਆਮ ਸਵਾਲ ਪੁੱਛੇ, ਪਰ ਫਿਰ ਅਚਾਨਕ ਉਹ ਰੁਕ ਗਿਆ ਅਤੇ ਆਪਣੇ ਸਾਥੀ ਅਫਸਰ ਨੂੰ ਬੁਲਾਇਆ। ਗੁਰਲੀਨ ਇਹ ਸਭ ਦੇਖ ਕੇ ਘਬਰਾ ਗਈ। ਅਫਸਰਾਂ ਨੇ ਆਪਸ ਵਿੱਚ ਕੁਝ ਗੱਲਾਂ ਕੀਤੀਆਂ ਅਤੇ ਗੁਰਲੀਨ ਵੱਲ ਸ਼ੱਕੀ ਨਜ਼ਰਾਂ ਨਾਲ ਦੇਖਿਆ। ਉਹਨਾਂ ਨੇ ਗੁਰਲੀਨ ਨੂੰ ਸਾਈਡ ਤੇ ਖੜੇ ਹੋਣ ਲਈ ਕਿਹਾ। ਉਸ ਸਮੇਂ ਗੁਰਲੀਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਉਸ ਦੇ ਆਲੇ-ਦੁਆਲੇ ਦੇ ਲੋਕ ਉਸ ਨੂੰ ਦੇਖ ਰਹੇ ਸਨ, ਜਿਸ ਨਾਲ ਉਸ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਕੁਝ ਹੀ ਮਿੰਟਾਂ ਵਿੱਚ ਉੱਥੇ ਪੁਲਿਸ ਅਤੇ ਸੀਨੀਅਰ ਅਧਿਕਾਰੀ ਪਹੁੰਚ ਗਏ। ਇਹ ਉਹ ਪਲ ਸੀ ਜਦੋਂ ਗੁਰਲੀਨ ਦਾ ਅਮਰੀਕਾ ਜਾਣ ਦਾ ਸੁਪਨਾ ਸ਼ੀਸ਼ੇ ਵਾਂਗ ਟੁੱਟ ਕੇ ਬਿਖਰ ਗਿਆ ਸੀ। ਜਾਂਚ ਦੌਰਾਨ ਇਹ ਖੁਲਾਸਾ ਹੋਇਆ ਕਿ ਗੁਰਲੀਨ ਦੇ ਪਾਸਪੋਰਟ ਤੇ ਲੱਗਾ ਅਮਰੀਕਾ ਦਾ ਵੀਜ਼ਾ ਨਕਲੀ ਸੀ। ਏਜੰਟ ਨੇ ਇੰਨੀ ਸਫਾਈ ਨਾਲ ਜਾਲੀ ਵੀਜ਼ਾ ਤਿਆਰ ਕੀਤਾ ਸੀ ਕਿ ਆਮ ਇਨਸਾਨ ਇਸ ਨੂੰ ਪਛਾਣ ਹੀ ਨਹੀਂ ਸਕਦਾ ਸੀ, ਪਰ ਏਅਰਪੋਰਟ ਦੇ ਅਤਿਆਧੁਨਿਕ ਸਿਸਟਮ ਨੇ ਇਸ ਧੋਖਾਧੜੀ ਨੂੰ ਫੜ ਲਿਆ। ਇੰਨਾ ਹੀ ਨਹੀਂ, ਖਬਰਾਂ ਮੁਤਾਬਕ ਉਸ ਦੇ ਦਸਤਾਵੇਜ਼ਾਂ ਵਿੱਚ ਕਈ ਹੋਰ ਗਲਤੀਆਂ ਵੀ ਸਨ, ਜੋ ਇਹ ਸਾਬਤ ਕਰਦੀਆਂ ਸਨ ਕਿ ਇਹ ਸਾਰਾ ਮਾਮਲਾ ਕਬੂਤਰਬਾਜ਼ੀ ਅਤੇ ਗੈਰਕਾਨੂੰਨੀ ਢੰਗ ਨਾਲ ਵਿਦੇਸ਼ ਭੇਜਣ ਦਾ ਹੈ। ਅਫਸਰਾਂ ਨੇ ਗੁਰਲੀਨ ਨੂੰ ਦੱਸਿਆ ਕਿ ਉਹ ਅਮਰੀਕਾ ਨਹੀਂ ਜਾ ਸਕਦੀ ਅਤੇ ਉਸ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਹ ਸੁਣਦੇ ਹੀ ਗੁਰਲੀਨ ਫੁੱਟ-ਫੁੱਟ ਕੇ ਰੋਣ ਲੱਗੀ। ਉਸਨੇ ਅਫਸਰਾਂ ਦੇ ਹੱਥ ਜੋੜੇ, ਮਿੰਨਤਾਂ ਕੀਤੀਆਂ ਕਿ ਉਸ ਨੂੰ ਇਸ ਬਾਰੇ ਕੁਝ ਨਹੀਂ ਪਤਾ, ਉਸ ਦੇ ਮਾਪਿਆਂ ਨੇ ਪੈਸੇ ਦਿੱਤੇ ਹਨ ਅਤੇ ਏਜੰਟ ਨੇ ਸਭ ਕੁਝ ਕੀਤਾ ਹੈ। ਪਰ ਕਾਨੂੰਨ ਦੀ ਨਜ਼ਰ ਵਿੱਚ ਜਾਲੀ ਦਸਤਾਵੇਜ਼ਾਂ ਨਾਲ ਸਫ਼ਰ ਕਰਨਾ ਇੱਕ ਸੰਗੀਨ ਅਪਰਾਧ ਹੈ। ਪੁਲਿਸ ਨੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਅਤੇ ਉਸ ਦਾ ਫੋਨ ਜ਼ਬਤ ਕਰ ਲਿਆ ਗਿਆ। ਉਸ ਮਾਸੂਮ ਕੁੜੀ ਲਈ, ਜਿਸ ਨੇ ਕਦੇ ਥਾਣੇ ਦਾ ਮੂੰਹ ਨਹੀਂ ਦੇਖਿਆ ਸੀ, ਇਹ ਸਥਿਤੀ ਮੌਤ ਤੋਂ ਵੀ ਭੈੜੀ ਸੀ। ਉਹ ਵਾਰ-ਵਾਰ ਆਪਣੀ ਮਾਂ ਨੂੰ ਯਾਦ ਕਰ ਰਹੀ ਸੀ, ਪਰ ਹੁਣ ਉਸ ਦੀ ਮਦਦ ਲਈ ਉੱਥੇ ਕੋਈ ਨਹੀਂ ਸੀ। ਇਹ ਘਟਨਾ ਸਾਨੂੰ ਦੱਸਦੀ ਹੈ ਕਿ ਕਿਵੇਂ ਏਜੰਟ ਆਪਣੀ ਜੇਬ ਭਰਨ ਲਈ ਮਾਸੂਮ ਬੱਚਿਆਂ ਦੀ ਜ਼ਿੰਦਗੀ ਨੂੰ ਅੱਗ ਵਿੱਚ ਝੋਕ ਦਿੰਦੇ ਹਨ। ਦੂਜੇ ਪਾਸੇ ਏਅਰਪੋਰਟ ਦੇ ਬਾਹਰ ਗੁਰਲੀਨ ਦੇ ਮਾਪੇ ਬੜੀ ਬੇਸਬਰੀ ਨਾਲ ਉਸ ਦਾ ਫੋਨ ਆਉਣ ਦਾ ਇੰਤਜ਼ਾਰ ਕਰ ਰਹੇ ਸਨ ਕਿ ਉਹ ਜਹਾਜ਼ ਵਿੱਚ ਬੈਠ ਗਈ ਹੈ। ਪਰ ਜਦੋਂ ਕਾਫੀ ਸਮਾਂ ਬੀਤ ਗਿਆ ਅਤੇ ਕੋਈ ਫੋਨ ਨਹੀਂ ਆਇਆ, ਤਾਂ ਉਹਨਾਂ ਦੀ ਚਿੰਤਾ ਵਧਣ ਲੱਗੀ। ਅਚਾਨਕ ਗੁਰਲੀਨ ਦੀ ਬਜਾਏ ਪੁਲਿਸ ਦਾ ਫੋਨ ਆਇਆ।
ਜਦੋਂ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੀ ਧੀ ਜਾਲੀ ਵੀਜ਼ੇ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਈ ਗਈ ਹੈ, ਤਾਂ ਗੁਰਲੀਨ ਦੇ ਪਿਤਾ ਦੇ ਹੱਥੋਂ ਫੋਨ ਡਿੱਗ ਪਿਆ ਅਤੇ ਉਹ ਉੱਥੇ ਹੀ ਜ਼ਮੀਨ ਤੇ ਬੈਠ ਗਏ। ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਜਿਸ ਧੀ ਨੂੰ ਉਹ ਅਮਰੀਕਾ ਭੇਜਣ ਆਏ ਸਨ, ਉਹ ਹੁਣ ਦਿੱਲੀ ਦੀ ਜੇਲ੍ਹ ਵੱਲ ਜਾ ਰਹੀ ਸੀ। ਇਹ ਖਬਰ ਸੁਣ ਕੇ ਪੂਰਾ ਪਰਿਵਾਰ ਸਦਮੇ ਵਿੱਚ ਚਲਾ ਗਿਆ। ਉਹ ਭੱਜੇ-ਭੱਜੇ ਥਾਣੇ ਪਹੁੰਚੇ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਕਾਨੂੰਨੀ ਕਾਰਵਾਈ ਸ਼ੁਰੂ ਹੋ ਚੁੱਕੀ ਸੀ। ਏਜੰਟ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਆਪਣਾ ਫੋਨ ਬੰਦ ਕਰ ਲਿਆ ਅਤੇ ਰੂਪੋਸ਼ ਹੋ ਗਿਆ। ਮਾਪਿਆਂ ਕੋਲ ਹੁਣ ਪਛਤਾਵੇ ਤੋਂ ਸਿਵਾ ਕੁਝ ਨਹੀਂ ਬਚਿਆ ਸੀ। ਲੱਖਾਂ ਰੁਪਏ ਬਰਬਾਦ ਹੋ ਗਏ ਸਨ, ਜ਼ਮੀਨ ਗਹਿਣੇ ਪਈ ਸੀ ਅਤੇ ਸਭ ਤੋਂ ਵੱਧ ਉਹਨਾਂ ਦੀ ਧੀ ਜੇਲ੍ਹ ਵਿੱਚ ਸੀ ਅਤੇ ਉਸ ਦੇ ਕਰੀਅਰ ਤੇ ਹਮੇਸ਼ਾ ਲਈ ਇੱਕ ਕਾਲਾ ਦਾਗ ਲੱਗ ਗਿਆ ਸੀ। ਗੁਰਲੀਨ ਨੂੰ ਪੁਲਿਸ ਸਟੇਸ਼ਨ ਵਿੱਚ ਰੱਖਿਆ ਗਿਆ, ਜਿੱਥੇ ਉਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ। ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਇਸ ਰੈਕੇਟ ਦੇ ਪਿੱਛੇ ਕੌਣ ਹੈ ਅਤੇ ਕਿੰਨੇ ਹੋਰ ਲੋਕ ਸ਼ਾਮਲ ਹਨ। ਇੱਕ ਉੱਨੀ ਸਾਲ ਦੀ ਕੁੜੀ ਲਈ ਇਹ ਸਭ ਬਰਦਾਸ਼ਤ ਕਰਨਾ ਬਹੁਤ ਔਖਾ ਸੀ। ਹਵਾਲਾਤ ਦੀ ਉਹ ਕਾਲੀ ਰਾਤ ਗੁਰਲੀਨ ਦੀ ਜ਼ਿੰਦਗੀ ਦੀ ਸਭ ਤੋਂ ਭਿਆਨਕ ਰਾਤ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਕਿਉਂ ਉਸਨੇ ਅਤੇ ਉਸਦੇ ਮਾਪਿਆਂ ਨੇ ਅੰਨ੍ਹਾ ਵਿਸ਼ਵਾਸ ਕੀਤਾ। ਉਸ ਨੂੰ ਡਰ ਸੀ ਕਿ ਹੁਣ ਸਮਾਜ ਕੀ ਕਹੇਗਾ, ਰਿਸ਼ਤੇਦਾਰ ਕੀ ਸੋਚਣਗੇ, ਉਸ ਦਾ ਭਵਿੱਖ ਕੀ ਹੋਵੇਗਾ। ਇਹ ਸਵਾਲ ਉਸ ਨੂੰ ਅੰਦਰੋਂ ਅੰਦਰੀ ਖਾ ਰਹੇ ਸਨ। ਕਾਨੂੰਨੀ ਮਾਹਿਰਾਂ ਮੁਤਾਬਕ ਅਜਿਹੇ ਕੇਸਾਂ ਵਿੱਚ ਜ਼ਮਾਨਤ ਮਿਲਣੀ ਬਹੁਤ ਮੁਸ਼ਕਿਲ ਹੁੰਦੀ ਹੈ ਅਤੇ ਕੇਸ ਸਾਲਾਂ ਬੱਧੀ ਚੱਲ ਸਕਦਾ ਹੈ। ਅਮਰੀਕਾ ਤਾਂ ਦੂਰ ਦੀ ਗੱਲ, ਹੁਣ ਗੁਰਲੀਨ ਲਈ ਭਾਰਤ ਵਿੱਚ ਵੀ ਸਰਕਾਰੀ ਨੌਕਰੀ ਜਾਂ ਚੰਗੇ ਭਵਿੱਖ ਦੀ ਕਲਪਨਾ ਕਰਨਾ ਮੁਸ਼ਕਿਲ ਹੋ ਗਿਆ ਹੈ। ਇਹ ਸਿਰਫ ਗੁਰਲੀਨ ਦੀ ਕਹਾਣੀ ਨਹੀਂ ਹੈ, ਬਲਕਿ ਹਰ ਸਾਲ ਸੈਂਕੜੇ ਪੰਜਾਬੀ ਨੌਜਵਾਨ ਅਜਿਹੇ ਹੀ ਹਾਲਾਤਾਂ ਵਿੱਚੋਂ ਗੁਜ਼ਰਦੇ ਹਨ, ਪਰ ਫਿਰ ਵੀ ਲੋਕ ਇਸ ਤੋਂ ਸਬਕ ਨਹੀਂ ਸਿੱਖਦੇ। ਇਸ ਦਿਲ ਕੰਬਾਊ ਘਟਨਾ ਨੇ ਸਮਾਜ ਦੇ ਸਾਹਮਣੇ ਕਈ ਗੰਭੀਰ ਸਵਾਲ ਖੜ੍ਹੇ ਕੀਤੇ ਹਨ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਿਰ ਕਦੋਂ ਤੱਕ ਸਾਡੇ ਲੋਕ ਵਿਦੇਸ਼ ਜਾਣ ਦੇ ਲਾਲਚ ਵਿੱਚ ਠੱਗਾਂ ਦਾ ਸ਼ਿਕਾਰ ਹੁੰਦੇ ਰਹਿਣਗੇ? ਕਦੋਂ ਤੱਕ ਮਾਪੇ ਆਪਣੀ ਜਮ੍ਹਾਂ ਪੂੰਜੀ ਅਤੇ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਗਾਉਂਦੇ ਰਹਿਣਗੇ? ਗੁਰਲੀਨ ਦੀ ਕਹਾਣੀ ਇਸ ਗੱਲ ਦਾ ਸਬੂਤ ਹੈ ਕਿ ਸ਼ਾਰਟਕਟ ਹਮੇਸ਼ਾ ਮੁਸੀਬਤ ਵੱਲ ਲੈ ਕੇ ਜਾਂਦਾ ਹੈ। ਸਹੀ ਰਸਤਾ ਥੋੜ੍ਹਾ ਔਖਾ ਜ਼ਰੂਰ ਹੋ ਸਕਦਾ ਹੈ, ਪਰ ਉਹ ਸੁਰੱਖਿਅਤ ਹੁੰਦਾ ਹੈ। ਅੱਜ ਲੋੜ ਹੈ ਕਿ ਅਸੀਂ ਜਾਗਰੂਕ ਹੋਈਏ। ਜੇਕਰ ਕੋਈ ਏਜੰਟ ਤੁਹਾਨੂੰ ਕਹਿੰਦਾ ਹੈ ਕਿ ਉਹ ਜੁਗਾੜ ਲਗਾ ਕੇ ਵੀਜ਼ਾ ਲਵਾ ਦੇਵੇਗਾ, ਤਾਂ ਸਮਝ ਲਓ ਕਿ ਉਹ ਤੁਹਾਨੂੰ ਬਰਬਾਦੀ ਦੇ ਰਸਤੇ ਤੇ ਭੇਜ ਰਿਹਾ ਹੈ। ਵੀਜ਼ਾ ਲੱਗਣ ਤੋਂ ਬਾਅਦ ਉਸ ਦੀ ਆਨਲਾਈਨ ਜਾਂਚ ਜ਼ਰੂਰ ਕਰੋ। ਸਰਕਾਰੀ ਵੈਬਸਾਈਟਾਂ ਤੋਂ ਜਾਣਕਾਰੀ ਲਵੋ ਅਤੇ ਕਿਸੇ ਵੀ ਅਣਜਾਣ ਵਿਅਕਤੀ ਤੇ ਭਰੋਸਾ ਕਰਕੇ ਪੈਸੇ ਨਾ ਦਿਓ।
ਗੁਰਲੀਨ ਅੱਜ ਸਲਾਖਾਂ ਦੇ ਪਿੱਛੇ ਹੈ, ਪਰ ਉਸ ਦੀ ਇਹ ਗਲਤੀ ਤੁਹਾਡੇ ਬੱਚਿਆਂ ਨੂੰ ਬਚਾ ਸਕਦੀ ਹੈ, ਜੇਕਰ ਤੁਸੀਂ ਇਸ ਘਟਨਾ ਤੋਂ ਸਿੱਖਿਆ ਲਵੋ। ਇਸ ਵੀਡੀਓ ਦੇ ਅੰਤ ਵਿੱਚ ਮੈਂ ਤੁਹਾਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਵਿਦੇਸ਼ ਜਾਣ ਦੇ ਸੁਪਨੇ ਦੇਖਣਾ ਗਲਤ ਨਹੀਂ ਹੈ, ਪਰ ਉਸ ਸੁਪਨੇ ਨੂੰ ਪੂਰਾ ਕਰਨ ਲਈ ਗਲਤ ਰਸਤਾ ਚੁਣਨਾ ਬਹੁਤ ਵੱਡੀ ਗਲਤੀ ਹੈ। ਤੁਹਾਡੀ ਜਾਨ ਅਤੇ ਤੁਹਾਡੀ ਆਜ਼ਾਦੀ ਕਿਸੇ ਵੀ ਡਾਲਰ ਜਾਂ ਵਿਦੇਸ਼ੀ ਧਰਤੀ ਤੋਂ ਕਿਤੇ ਜ਼ਿਆਦਾ ਕੀਮਤੀ ਹੈ। ਆਪਣੇ ਬੱਚਿਆਂ ਤੇ ਬਾਹਰ ਜਾਣ ਦਾ ਦਬਾਅ ਨਾ ਪਾਓ ਅਤੇ ਨਾ ਹੀ ਦੇਖਾ-ਦੇਖੀ ਵਿੱਚ ਗਲਤ ਫੈਸਲੇ ਲਵੋ। ਏਜੰਟਾਂ ਦੀ ਚਕਾਚੌਂਧ ਤੋਂ ਬਚੋ ਅਤੇ ਕਾਨੂੰਨੀ ਤਰੀਕੇ ਨਾਲ ਹੀ ਪ੍ਰਵਾਸ ਕਰੋ। ਗੁਰਲੀਨ ਦੇ ਮਾਪੇ ਅੱਜ ਹੰਝੂ ਵਹਾ ਰਹੇ ਹਨ। ਉਹਨਾਂ ਦਾ ਦਰਦ ਕੋਈ ਨਹੀਂ ਵੰਡਾ ਸਕਦਾ। ਸੋਚੋ, ਜੇਕਰ ਇਹ ਤੁਹਾਡੇ ਬੱਚੇ ਨਾਲ ਹੋਇਆ ਹੁੰਦਾ ਤਾਂ ਤੁਹਾਡਾ ਕੀ ਹਾਲ ਹੁੰਦਾ? ਇਸ ਲਈ ਸਾਵਧਾਨ ਰਹੋ, ਸੁਚੇਤ ਰਹੋ ਅਤੇ ਦੂਜਿਆਂ ਨੂੰ ਵੀ ਜਾਗਰੂਕ ਕਰੋ। ਇਹ ਕਹਾਣੀ ਸਿਰਫ ਸੁਣਨ ਲਈ ਨਹੀਂ, ਬਲਕਿ ਅਮਲ ਕਰਨ ਲਈ ਹੈ। ਉਮੀਦ ਹੈ ਕਿ ਗੁਰਲੀਨ ਨੂੰ ਜਲਦੀ ਇਨਸਾਫ ਮਿਲੇਗਾ ਅਤੇ ਅਸਲੀ ਦੋਸ਼ੀ ਏਜੰਟ ਫੜਿਆ ਜਾਵੇਗਾ, ਪਰ ਜੋ ਨੁਕਸਾਨ ਹੋ ਚੁੱਕਾ ਹੈ, ਉਹ ਸ਼ਾਇਦ ਕਦੇ ਪੂਰਾ ਨਹੀਂ ਹੋ ਸਕੇਗਾ। ਇਸ ਦਰਦਨਾਕ ਦਾਸਤਾਨ ਨੂੰ ਆਪਣੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਵੱਧ ਤੋਂ ਵੱਧ ਸਾਂਝਾ ਕਰੋ, ਤਾਂ ਜੋ ਕੋਈ ਹੋਰ ਧੀ ਜਾਂ ਪੁੱਤ ਇਸ ਮੁਸੀਬਤ ਵਿੱਚ ਨਾ ਫਸੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।